ਬਾਬਾ ਜੀ ਦਾ ਤੇ ਤੁਹਾਡਾ।
ਸਤਨਾਮ ਵਾਹਿਗੁਰੂ,
ਉਹ ਛੇਤੀ ਕਰਿਆ ਕਰ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੋਰ ਲਿਓ ਮਹਾਰਾਜ ਜੀ।
ਸਤਨਾਮ ਵਾਹਿਗੁਰੂ,
ਸੁਣ ਕੇ ਜਮ ਕੈ ਦੂਤ ਨਾਏ। ਤੁਹਾਡੇ ਪਰਿਵਾਰ ਵੱਲੋਂ ਸਤਿਕਾਰਯੋਗ ਚੰਦ ਜੀ ਆਪ ਜੀ ਨੂੰ ਦੁਸ਼ਾਲਾ ਭੇਟ ਕਰਨ ਲੱਗੇ ਨੇ। ਉਹਨਾਂ ਤੋਂ ਬਾਅਦ ਪੰਥ ਰਤਨ ਸਤਿਕਾਰਯੋਗ ਸਿੰਘ ਸਾਹਿਬ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਹੋਰੀ, ਬੀਬੀ ਅਮਰਜੀਤ ਕੌਰ ਜੀ, ਤੁਸੀਂ ਪੁੱਤਰ ਬਣਾਇਆ ਸੀ, ਬਾਬਾ ਬਲਵੀਰ ਸਿੰਘ ਨੇ ਪੁੱਤਰ ਬਣ ਕੇ ਦੱਸ ਦਿੱਤਾ। ਅੱਜ ਵੀ ਸਾਰੀਆਂ ਹੀ ਰਸਮਾਂ ਉਹ ਆਪਣੇ ਹੱਥੀਂ ਸਮੁੱਚੀ ਸੰਗਤ ਵਿੱਚ ਨਿਭਾ ਰਹੇ ਨੇ। ਬੀਬੀ ਅਮਰਜੀਤ ਕੌਰ ਜੀ, ਇਹ ਵਿਦਾਇਗੀ ਦਾ ਸਮਾਂ ਆ ਗਿਆ ਹੈ। ਬਾਬਾ ਬਲਵੀਰ ਸਿੰਘ ਜੀ ਮਹਾਰਾਜ ਪਾਣਗੇ। ਆ ਲਾਓ ਬਈ, ਲਾਓ ਭਾਈ ਹੱਥ ਆ ਲਾਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਜਪੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੋਲੋ ਬੋਲੋ। ਬਈ ਨਾ, ਬਈ ਨਾ, ਹੁਣ ਬਸ ਬਸ ਬਸ। ਇਹ ਬਾਬਾ ਜੀ ਨੂੰ ਬੇਨਤੀ, ਬਾਬਾ ਜੀ ਦੁਸ਼ਾਲਾ ਲਿਆਓ ਜੀ।
ਜਪੋ ਸਤਨਾਮ ਵਾਹਿਗੁਰੂ।
ਆ ਫੜੋ ਭਾਈ।
ਵਾਹਿਗੁਰੂ, ਸਤਨਾਮ ਵਾਹਿਗੁਰੂ,
ਕਮਰ ਕਸੇ। ਸੰਗਤ ਨੂੰ ਬੇਨਤੀ ਹੈ ਕਿ ਥੋੜਾ ਸਮਾਂ ਬੈਠ ਜਾਣ। ਬਾਬਾ ਬਲਵੀਰ ਸਿੰਘ ਜੀ ਮਹਾਰਾਜ ਵੱਲੋਂ ਬੇਨਤੀ
ਜਪਜੀ ਸਾਹਿਬ ਕਰ ਲਿਆ।
ਪਹਿਲਾਂ ਕਰ ਲਿਆ, ਹੁਣ ਇੱਕ ਹੋਰ ਆਪਾਂ ਬਾਰਾਂ ਵਜੇ
ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਈ ਬਾਤ ਨਾ ਜਾਣੀ, ਮਹਾਕਾਲ ਤਨ ਪੁਨ ਸਥਾਨੀ।
ਦੁਸ਼ਟ ਦੈਂਤ ਗਜ
ਬਾਲਾ ਬਾਲਾ ਮਨੋ ਨ ਵਿਚਾਰਾ, ਗਰਭ ਠਾਨ ਜੇ ਬੋਰ ਹੰਕਾਰਾ।
ਤੇਰੇ ਕਾਲ ਫੂਲ ਜਨ ਜਾਹੂ ਏਕ ਪਾਪ ਤਜ ਜੁਧ ਨਾ ਭਾਜਾ।
ਦਾਨਵ ਨਾਹੀ। ਮਹਾਰਾਜ ਦੈਂਤਨ ਕਾ ਰਾਜਾ।
ਤੋ ਗੀਤ ਗਗਨ ਲੈ ਗਏ।
ਬਾਲ ਬਿਸਖ ਤਉ ਹਟ ਪਏ।
ਅਸਰ ਮਿੱਤਰਨ ਬਾਣ ਚਲਾਏ। ਏਕ ਬਾਣ ਤੇ ਤੁਝੈ ਗਰਾਇਓ।
ਦੁੱਤੇ ਸਤਰ ਕੋ ਸੀਸ ਉਡਾਇਓ।
ਦੋ ਬਸੇ ਕਰ ਦੁਆਰ ਚੱਕਰ।
ਗਾੜ ਦਏ ਸ਼ਨ ਇਕ ਮੈਂ ਬੱਕਰ।
ਚਾਰੇ ਬਾਣ ਚਾਰ ਹੂੰ ਬਾਜਾ।
ਮਾਰ ਦਏ ਸਭ ਜਗ ਕੇ ਰਾਜਾ।
ਔਰ ਸਰ ਕਾ ਘਾਟ ਰਾਤਾ।
ਇੱਕ ਜਣਾ ਉਧਰ ਖੜ ਜਾਓ। ਨਾਥਾ।
ਦੁਤੀਆ ਬਾਣ ਸੋ
ਦਾਨ ਕਰੋ ਪ੍ਰਤਿਪਾਰਾ।
ਹਮਰੇ ਦੁਸ਼ਟ ਸਭੈ
ਆਪ ਹਾਥ ਦੇ ਮੋਹਿ ਬਚਾਵੋ।
ਕੀ ਬਸੈ ਮੋਰੋ ਪਰਿਵਾਰਾ।
ਸੇਵਕ ਸਿੱਖ ਸਭੈ।
ਕੇ ਅੰਤਰ ਕੀ ਜਾਣਤ।
ਭਲੇ ਬੁਰੇ ਕੀ ਪੀਰ ਪਛਾਨਤਾ।
ਤੇ ਕੁੰਚਰ ਅਸਥੂਲਾ।
ਸਭ ਪਰ
ਕਿਰਪਾ ਦ੍ਰਿਸ਼ਟ ਕਰ ਫੂਲ। ਆਦਿ ਜੁਗਾਦਿ ਸਰੂਪ ਸੁਯੰਭਵ।
ਜੀ ਅਬ ਰੱਛਾ ਮੇਰੀ ਤੁਮ ਕਰੋ।
ਸਿੱਖ
ਉਬਾਰ ਅਸਿੱਖ ਸੰਗਰਹੁ।
ਅਬ
ਵਾਰੀ ਆਪ ਹਾਥ ਦੇ ਲਿਓ ਉਬਾਰੀ।
ਸਰਬ ਠੌਰ ਮੋਹ
ਓ ਸਹਾਈ।
ਦੁਸ਼ਟ ਦੋਖ
ਤੇ ਲਿਓ ਬਚਾਈ।
ਖੜਗ ਕੇਤ ਮੈਂ ਸਰਣ ਤਿਹਾਰੀ।
ਆਪ ਹਾਥ
ਤੇ ਲਿਓ ਉਬਾਰੀ।
ਸਰਬ ਠੌਰ ਮੋਹ
ਓ ਸਹਾਈ।
ਦੁਸ਼ਟ ਦੋਖ ਤੇ
ਤੇ ਲਿਓ ਬਚਾਈ।
ਕਿਰਪਾ ਕਰੀ ਹਮ ਪਰ ਜਗ ਮਾਤਾ।
ਗ੍ਰੰਥ ਤੇਰਾ ਪੂਰਨ ਸੁਭਰਾਤਾ।
ਕਿਲਵਿਖ ਸਕਲ ਦੇਹ ਕੋ ਹਰਤਾ।
ਦੁਸ਼ਟ ਦੋਖਿਅਨ ਕੋ ਛੈ ਕਰਤਾ।
ਸ੍ਰੀ ਅਸਤੁਜ ਹੋਏ।
ਇਹ ਕਿ ਬਾਬਾ ਜੀ ਆਪ ਅਰਦਾਸਾਂ ਸੋਧਦੇ, ਬਾਬਾ ਜੀ ਕਹਿੰਦੇ ਵੀ ਨਹੀਂ, ਅੱਜ ਤੁਸੀਂ ਉਹ ਸੋਧਣਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਬਾਬਾ ਤਰਸੇਮ ਸਿੰਘ ਉਹਨਾਂ ਨੇ ਬਹੁਤ ਹੀ ਸਤਿਕਾਰ ਨਾਲ ਬਾਣੀ ਪੜ੍ਹੀ ਹੈ, ਸਭ ਦਾ ਮਨ ਜੁੜ ਗਿਆ। ਤੇ ਹੁਣ ਇੱਕ ਵਾਰੀ ਫੇਰ ਸਾਰੇ ਹੀ ਸਾਰੇ ਹੀ ਮਹਾਪੁਰਸ਼ਾਂ ਦੇ ਨਾਲ ਬਾਬਾ ਨਾਗਰ ਸਿੰਘ ਹੋਰੀ, ਬਾਬਾ ਤਰਸੇਮ ਸਿੰਘ ਜੀ, ਬਾਬਾ
ਪੈਦਲ ਹੀ ਜਾਣਾ ਹੈ। ਪਹਿਲਾਂ ਭੋਰਾ ਸਾਹਿਬ ਨਮਸਕਾਰ ਬੇਟੇ, ਤੂੰ ਆਪ ਹੀ ਕਰ ਦੇ ਆ, ਰੱਖ ਬੇਟੇ। ਉਹ ਬਾਕੀ ਬਾਅਦ ਚ ਲੈ ਆਉਣਗੇ ਭਾਵੇਂ। ਇੱਥੇ ਨਮਸਕਾਰ।
ਯਾਰ ਤੂੰ ਕੱਲਾ ਹੀ ਤੁਰਿਆ ਫਿਰਦਾ। ਲਾਇਆ ਲਾਇਆ ਬਈ ਲਾਇਆ। ਉਰੇ ਆ, ਤੇਰੇ ਕਿੱਥੇ ਬੰਦੇ? ਪਿੱਛੇ ਕੀ ਕਰਦੇ ਆ?
ਅੱਗੇ ਲੈ ਕੇ ਰਸਤਾ ਖਾਲੀ ਕਰਾਓ ਮਾੜਾ ਮਾੜਾ।
ਚਲੋ ਭਈਆ, ਸਾਰਾ ਦੇ ਦਿਓ ਬਾਬਾ ਜੀ, ਮਰ ਦੇ ਪਰਲੇ ਪਾਸੇ। ਚਾਦਰ ਫੜਿਓ, ਦਰੀ ਨਾ ਫੜਿਓ। ਹਾਂ, ਥੱਲਿਓਂ ਥੱਲਿਓਂ ਦਰੀ ਦਰੀ
ਇੱਕ ਰਹਿਣ ਦੇਣੀ ਹੈ।
ਦਰੀ ਕੱਢ ਦਿਓ, ਉਧਰ ਨੂੰ ਉਧਰ ਨੂੰ ਕੱਢ ਦਿਓ, ਉਧਰ ਨੂੰ।
ਬਾਬਾ ਜੀ, ਆ ਕਰਵਾਈ ਚੱਲੋ ਤੇ।
ਯਾਰ ਲੋਈ ਕੱਢ ਦੋ, ਆਹ ਦੇ ਦੋ, ਵਿੱਚੇ ਲਾ ਦੋ ਭਾਜੀ, ਵਿੱਚੇ ਵਿੱਚੇ ਲਾ ਦੋ।
ਇੱਥੇ ਹੀ ਰੱਖ ਦਿਓ। ਆ ਸਾਰੇ।
ਹੈਗਾ ਜੀ ਬਣਿਆ ਹੋਇਆ।
ਉਹ ਬਣਾਇਆ ਪਿਆ ਹੁਣ ਉਧਰ।
ਅੱਗ ਲਾਣੇ ਵਾਲਾ, ਅੱਗ ਲਾਣੇ ਵਾਲਾ ਉਹ ਬਣਾਇਆ।
ਦ੍ਰਿਸ਼ਟਾਂ ਜਾਹੇ ਨੇ ਹਰਿ ਹੋਤਾ ਕੀਤਾ, ਰਿੱਧ ਸਿੱਧ ਕਰਮੋ ਸਭ ਹੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਜਿਨ ਨਰ ਨਾਮ ਤਿਹਾਰੋ ਕਹਾ। ਖੜਗ ਪਿਤਾ ਜੀ ਛਿਆਨਵੇਂ ਕਰੋੜ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਇਧਰੋਂ ਐ ਸੱਚੀ ਕਰਨੀ ਹੈ।
ਇੱਧਰ ਹੋ ਜਾਂਦੇ ਹੁੰਦੇ ਜੀ।
ਤੁਸੀਂ ਨਾਲ ਹੀ ਲਿਓ।
ਇੱਧਰ ਹੋ ਜਾਂਦੇ।
ਨਾਮ ਵਾਹਿਗੁਰੂ।
ਨਹੀਂ ਵਾਲ ਗਿਆ ਇਹਨੇ ਸਿੰਘਾਂ ਵਾਲੀ ਜਾਣ ਦਿਓ।
ਵਾਹਿਗੁਰੂ।
ਉੱਪਰ ਲਾਓ, ਉੱਪਰ, ਉੱਪਰ, ਉੱਪਰ ਲਾਓ, ਉੱਪਰ।
ਤੁਧ ਆਗੈ ਅਰਦਾਸ ਹਮਾਰੀ ਜੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ।
ਅੱਜ ਸਾਡੇ ਜਿਹੜੇ ਪਰਿਵਾਰ ਦੇ ਵੱਡੇ ਮੈਂਬਰ ਸੀ, ਜਿੱਥੇ ਪ੍ਰੋਫੈਸਰ ਸੱਚਖੰਡ ਵਾਸੀ ਸਤਵੰਤ ਸਿੰਘ ਜੀ ਢਿੱਲੋਂ, ਉਹਨਾਂ ਦੇ ਧਰਮ ਪਤਨੀ ਤੇ ਮੇਰੇ ਸੱਸ ਲੱਗਦੇ ਸੀ ਮਾਤਾ ਬੀਬੀ ਅਮਰਜੀਤ ਕੌਰ ਜੀ, ਜਿਹੜੇ ਕੱਲ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਤੇ ਅੱਜ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਕੀਤਾ ਗਿਆ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਤੇ ਜਿੱਥੇ ਕੱਲ ਨੂੰ ਉਹਨਾਂ ਦੇ ਅਹ, ਜਿਹੜੇ ਹੈ ਫੁੱਲ ਚੁਗੇ ਜਾਣੇ ਨੇ ਸਾਢੇ ਸੱਤ ਤੋਂ ਅੱਠ ਵਜੇ ਤੱਕ, ਤੇ ਨੌਂ ਤਰੀਕ ਨੂੰ ਦਿਨ ਸੋਮਵਾਰ ਨੌਂ ਜੂਨ ਨੂੰ ਅਹ, ਗੁਰਦੁਆਰਾ ਅਜੀਤਗੜ੍ਹ ਸਾਹਿਬ ਅਹ, ਛਾਉਣੀ ਅਹ, ਬਾਬਾ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਉੱਥੇ ਹੀ ਬੁੱਢਾ ਦਲ ਦੀ ਛਾਉਣੀ ਹੈ ਗੁਰਦੁਆਰਾ ਗੁਰੂ ਕਾ ਬਾਗ, ਤੇ ਉੱਥੇ ਜਿਹੜੇ ਹੈ ਖੁੱਲੇ ਦੀਵਾਨ ਹਾਲ ਦੇ ਵਿੱਚ ਜਿਹੜੇ ਅਹ, ਜਿਹੜੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਜਿਹੜੀ ਇਹਨਾਂ ਦੀ ਅੰਤਮ ਅਰਦਾਸ, ਕੀਰਤਨ ਤੇ ਜਿਹੜੇ ਗੁਰਮਤਿ ਵਿਚਾਰਾਂ ਹੋਣਗੀਆਂ, ਤੇ ਉੱਥੇ ਜ਼ਰੂਰ ਸਾਰਿਆਂ ਨੇ, ਮੈਂ ਬੇਨਤੀ ਕਰਦਾ ਸਾਰੀਆਂ ਹੀ ਗੁਰਸਿੱਖ ਸੰਗਤਾਂ, ਸਾਰੇ ਮਹਾਂਪੁਰਖਾਂ ਨੂੰ ਆਪਾਂ ਜ਼ਰੂਰ ਅੰਤਮ ਅਰਦਾਸ ਤੇ ਜਿਹੜਾ ਦਰਸ਼ਨ ਦੇਣ ਦੀ ਕਿਰਪਾ ਕਰਨੀ। ਤੇ ਅੱਜ ਜਿਹੜੀਆਂ ਵੀ ਗੁਰਸਿੱਖ ਸੰਗਤਾਂ ਮਹਾਂਪੁਰਖ ਪਹੁੰਚੇ ਨੇ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਹੋਰ ਜਿੰਨੇ ਵੀ ਮਹਾਂਪੁਰਖ ਪਹੁੰਚੇ ਨੇ, ਬਾਬਾ ਤਰਸੇਮ ਸਿੰਘ ਜੀ ਮੋਹਰਾਂ ਵਾਲੀ ਜੀ, ਤੇ ਜਿੰਨੇ ਲੀਡਰ ਸਾਹਿਬਾਨ ਉੱਥੇ ਹੀ ਮਹਾਂਪੁਰਖ ਪਹੁੰਚੇ ਨੇ, ਗੁਰਸਿੱਖ ਸੰਗਤਾਂ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ। ਮੈਂ ਬੇਨਤੀ ਕਰਦਾ ਹੁਣ ਅਲਾਹਣੀਆਂ ਦੇ ਪਾਠ ਹੋਣੇ ਨੇ, ਉੱਥੇ ਵੀ ਆਪਾਂ ਦਰਸ਼ਨ ਕਰਨੇ ਨੇ, ਤੇ ਜਿਹੜਾ ਅਹ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਤੇ ਨਾਲ ਹੀ ਗੁਰੂ ਦਾ ਲੰਗਰ ਵੀ ਤਿਆਰ ਹੈ, ਉਹ ਵੀ ਛਕ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਇਸ ਵੇਲੇ ਸੱਚੀ ਗੱਲ ਤੇ ਇਹ ਆ, ਕਿਉਂਕਿ ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ, ਮਾਵਾਂ ਨਹੀਂ ਲੱਭਦੀਆਂ ਜਿਹੜੀਆਂ ਮਾਤਾਵਾਂ ਨੇ ਵੇਖੋ। ਔਰ ਇਹ ਮਾਂ ਜਿਹਨੇ ਉਹ ਬੱਚੇ ਪੈਦਾ ਕੀਤੇ ਜਿਹੜੇ ਬੱਚੇ ਬਹੁਤ ਚੰਗੀਆਂ ਪੋਸਟਾਂ ਤੇ ਔਰ ਬਹੁਤ ਸਤਿਕਾਰਤ ਨੇ, ਔਰ ਪਿਤਾ ਇਹਨਾਂ ਦੇ ਸਤਿਕਾਰਯੋਗ ਸਿਰ ਦੇ ਸਾਈਂ ਸਰਦਾਰ ਸਤਵੰਤ ਸਿੰਘ ਜੀ ਪੜ੍ਹੇ ਲਿਖੇ, ਜੇ ਬੁੱਢੇ ਦਲ ਚ ਸਰਬਲੋ ਗ੍ਰੰਥ ਛਪਿਆ ਉਹ ਉਹਨਾਂ ਦੀ ਦੇਖ ਰੇਖ ਚ ਇੱਥੇ ਪ੍ਰੈਸ ਲੱਗੀ। ਔਰ ਇਦਾਂ ਹੀ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਉਹ ਪੁੱਤਰ ਉਹਨਾਂ ਨੇ ਬਣਾਇਆ, ਕਿਉਂਕਿ ਉਹਨਾਂ ਦੀ ਧੀ ਰਾਣੀ ਇਹਨਾਂ ਦੇ ਗ੍ਰਹਿ ਵਿਖੇ ਧਰਮ ਸੁਪਤਨੀ ਆ। ਸੋ ਬਾਬਾ ਜੀ ਵੀ ਬਣ ਕੇ ਨਿਭੇ। ਦੁੱਖ ਭਰਿਆ ਸਮਾਂ, ਪਰ ਤੁਸੀਂ ਸਾਰੇ ਪਹੁੰਚੇ। ਜਦੋਂ ਦੁੱਖ 'ਚ ਇਕੱਠੇ ਹੋਈਏ ਨਾ, ਦੁੱਖ ਘਟਦਾ, ਸੁੱਖਾਂ ਵਿੱਚ ਸੁੱਖਾਂ ਦੀਆਂ ਘੜੀਆਂ ਵੱਧਦੀਆਂ। ਤੇ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ, ਵਿਛੜੀ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ, ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਸਤਿਗੁਰੂ ਹੱਥ ਰੱਖੇ। ਬਹੁਤ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਰਹਿਮਤਾਂ। ਸ਼੍ਰੋਮਣੀ ਸੇਵਾ ਰਤਨ ਜੀ, ਸ਼੍ਰੋਮਣੀ ਪੰਥ ਰਤਨ ਬਾਬਾ ਬਲਬੀਰ ਸਿੰਘ ਸਾਹਿਬ ਜੀ, ਉਹ ਵੀ ਆਪ ਜੀ ਨਾਲ ਬਚਨ ਸਾਂਝੇ ਕਰਨਗੇ। ਕਰੋ ਕਿਰਪਾ।
ਦੇਖੋ, ਹਮੇਸ਼ਾ ਜਿਹੜੇ ਘਰ ਦੇ ਬਜ਼ੁਰਗ ਹੁੰਦੇ ਨੇ ਨਾ, ਉਹ ਇੱਕ ਤੁਹਾਡੇ ਮਾਰਗਦਰਸ਼ਕ ਹੁੰਦੇ ਨੇ ਔਰ ਉਹਨਾਂ ਦੀਆਂ ਦੁਆਵਾਂ, ਉਹਨਾਂ ਦੀਆਂ ਅਰਦਾਸਾਂ ਨਾਲ ਹੀ ਪਰਿਵਾਰ ਤੁਰਦੇ ਆ। ਭੈਣ ਜੀ ਦਾ ਬਹੁਤ ਅਹ, ਵੱਡਾ ਰੋਲ ਰਿਹਾ ਹੈ। ਅਹ, ਸੰਤ ਬਾਬਾ ਅਹ, ਆਪਣਾ ਬਲਬੀਰ ਸਿੰਘ ਜੀ ਹੋਰਾਂ ਨੂੰ, ਉਹਨਾਂ ਦੇ ਇਸ ਗੁਰਗੱਦੀ ਤੇ ਸਾਰਿਆਂ ਦੀਆਂ ਅਰਦਾਸਾਂ ਅਹ, ਔਰ ਮੈਂ ਸਮਝਦਾ ਵੀ ਉਹਨਾਂ ਦੇ ਜਿਹੜੇ ਹਸਬੈਂਡ ਸੀਗੇ ਅਹ, ਢਿੱਲੋਂ ਸਾਹਿਬ, ਉਹਨਾਂ ਦਾ ਵੀ ਬਹੁਤ ਜ਼ਿਆਦਾ ਅਹ, ਆਪਣਾ ਬੁੱਢਾ ਦਲ ਨੂੰ ਉਹਨਾਂ ਦੇ ਨਾਲ ਅਹ, ਉਹਨਾਂ ਦਾ ਸੰਪਰਕ ਔਰ ਪਿਆਰ ਰਿਹਾ, ਤੋਂ ਬਹੁਤ ਵੱਡਾ ਘਾਟਾ ਹੈ। ਮੈਂ ਸਮਝਦਾ ਵੀ ਇਹ ਉਹ ਘਾਟਾ ਜਿਹੜਾ ਅਸੀਂ ਪੂਰਾ ਨਹੀਂ ਕਰ ਸਕਦੇ। ਔਰ ਹਮੇਸ਼ਾ ਸਾਡੀਆਂ ਤੇ ਭੈਣ ਵੀ ਵੱਡੀ ਸੀ, ਮਾਵਾਂ ਵਰਗੇ ਸੀ, ਤੇ ਉਹ ਕਹਿੰਦੇ ਵੀ ਉਹਨਾਂ ਦਾ ਵੀ ਮਾਵਾਂ ਠੰਡੀਆਂ ਛਾਵਾਂ, ਐਵੇਂ ਨਹੀਂ। ਹਾਂਜੀ ਹਾਂਜੀ ਬਿਲਕੁਲ, ਉਹਨਾਂ ਦਾ ਜਿਹੜਾ ਰੋਲ ਰਿਹਾ ਉਹ ਪਰਿਵਾਰ ਦੇ ਹੈੱਡ ਦੇ ਤੌਰ ਤੇ ਬਹੁਤ ਵੱਡਾ ਨੁਕਸਾਨ ਹੈ ਅੱਜ ਆਂਦਾ। ਪਰ ਇੱਕ ਅਹ, ਗੁਰੂ ਮਹਾਰਾਜ ਦੀ ਵੀ ਜੋ ਆਇਆ ਸੋ ਚਲਸੀ, ਜਬ ਆਈ ਆਪਣੀ ਬਾਰੀ ਹੈ। ਜਿਹੜਾ ਸਵਾਸ ਲਿਖਾ ਕੇ ਆਇਆ ਉਹਨੇ ਮਰਨ ਦਾ ਪਹਿਲੇ ਟਾਈਮ ਲਿਖਿਆ ਹੁੰਦਾ ਹੈ। ਸੋ ਆਪਣੀ ਯਾਤਰਾ ਪੂਰੀ ਕਰਕੇ ਗਏ ਨੇ, ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਬਿਤਾਈ ਹੈ ਔਰ ਪਰਿਵਾਰ ਨੂੰ ਬਹੁਤ ਅੱਛਾ ਉਹਨਾਂ ਨੇ ਅਹ, ਪਿਆਰ ਮੁਹੱਬਤ ਦੇ ਨਾਲ ਅੱਗੇ ਵਧਾਇਆ।
ਠੀਕ ਹੈ, thank you.
Satnam.
ਵਾਹਿਗੁਰੂ।